ਸਤਿ ਸ਼੍ਰੀ ਅਕਾਲ ਦੋਸਤੋ, STORY KING Punjabi ਕਹਾਣੀਆਂ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅਤੇ ਉਮੀਦ ਕਰਦੇ ਹਾਂ ਅੱਜ ਜੋ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਤੁਹਾਨੂੰ ਜ਼ਰੂਰ ਪਸੰਦ ਆਏਗੀ, ਜਿਸ ਦਾ ਨਾਮ ਹੈ ਕਾਲਾ ਟੀਵੀ ਤੇ ਰੰਗੀਨ ਟੀਵੀ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਘਰਾਂ ਵਿੱਚ LED ਲੱਗੀਆਂ ਹੋਈਆਂ ਹਨ, ਪਰ ਉਹ ਦਿਨ ਵੀ ਯਾਦ ਆ ਜਦੋਂ ਬਲੈਕ ਅੈਂਡ ਵਾਇਟ TV ਹੁੰਦਾ ਸੀ। ਉਸ ਟੀਵੀ ਦੇ ਵੱਖਰੇ ਹੀ ਨਜ਼ਾਰੇ ਸਨ। ਕਿਆ ਦਿਨ ਹੁੰਦੇ ਸੀ ਉਹ। ਐਤਵਾਰ ਨੂੰ ਸ਼ਕਤੀਮਾਨ ਦਾ ਇੰਤਜ਼ਾਰ ਰਹਿੰਦਾ। ਸਾਰਾ ਹਫ਼ਤਾ ਇੰਤਜ਼ਾਰ ਕਰਦੇ ਕਿ ਕਦੋਂ ਐਤਵਾਰ ਦੇ 12 ਵੱਜਣਗੇ ਤੇ ਜੇ ਕਿਤੇ ਉਸ ਟਾਈਮ 'ਤੇ ਲਾਈਟ ਚਲੀ ਜਾਂਦੀ, ਫੇਰ ਨਾ ਪੁੱਛੋ, ਓ ਹੋ ਹੋ, ਜਿਉਂਦੇ ਜੀ ਮਰ ਜਾਂਦੇ ਸੀ ਤੇ ਬਿਜਲੀ ਵਾਲਿਆਂ ਨੂੰ ਗਾਲ੍ਹਾਂ ਕੱਢ ਕੱਢ ਮਾਰ ਦਿੰਦੇ ਸੀ। ਬਹੁਤ ਦੁੱਖ ਹੁੰਦਾ। ਇੱਕ ਦੁੱਖ ਇਹ ਹੁੰਦਾ ਸੀ ਕਿ ਅਗਲੇ ਦਿਨ ਸਕੂਲ ਜਾਣਾ। ਉਸ ਟੀਵੀ 'ਤੇ ਸ਼ਾਮ 4 ਵਜੇ ਤੋਂ ਪੰਜਾਬੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਸੀ। ਵੈਸੇ ਹੁਣ ਮੈਨੂੰ ਪ੍ਰੋਗਰਾਮਾਂ ਦੇ ਨਾਮ ਤਾਂ ਨਹੀਂ ਯਾਦ ਸਿਵਾਏ ਲਿਸ਼ਕਾਰਾ ਦੇ, ਪਰ ਜੇ ਕਿਸੇ ਨੂੰ ਯਾਦ ਹਨ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ। ਉਹ ਟੀਵੀ ਜੇ ਚੱਲਦਾ ਰਹਿੰਦਾ ਤਾਂ ਨਜ਼ਾਰੇ ਸੀ, ਪਰ ਜੇ ਰੁਕ ਜਾਂਦਾ ਤਾਂ ਫਿਰ ਕੋਈ ਮਾਈ ਦਾ ਲਾਲ ਹੀ ਉਸ ਨੂੰ ਚਲਾ ਸਕਦਾ ਸੀ। ਉਸ ਦਾ ਐਂਟੀਨਾ ਠੀਕ ਕਰਨ 'ਚ ਹੀ ਅੱਧਾ ਘੰਟਾ ਲੱਗ ਜਾਂਦਾ ਸੀ, ਪਰ ਫਿਰ ਵੀ ਉਹ ਟੀਵੀ ਮੇਰੇ ਵਰਗੇ ਬੱਚਿਆਂ ਦੇ ਲਈ ਜ਼ਿੰਦਗੀ ਹੁੰਦਾ ਸੀ। ਇਹ ਉਹੀ ਸਮਝ ਸਕਦੇ ਨੇ ਜਿਹੜੇ ਕਾਲੇ ਟੀਵੀ ਦੇ ਵੇਲੇ ਦੇ ਹਨ। ਫਿਰ 2005 'ਚ ਅਸੀਂ ਰੰਗੀਨ ਟੀਵੀ ਲੈ ਆਂਦਾ। ਡੈਡੀ ਆਪਣੇ ਦੋਸਤਾਂ ਨਾਲ ਸੁਬਾਹ ਦਾ ਗਿਆ, ਰਾਤ ਨੂੰ ਟੀਵੀ ਲੈ ਕੇ ਆਇਆ। ਪਹਿਲਾਂ ਅਸੀਂ ਜਦੋਂ ਗੁਆਂਢੀਆਂ ਦੇ ਰੰਗੀਨ ਟੀਵੀ ਦੇਖਦੇ ਤਾਂ ਬਹੁਤ ਦਿਲ ਕਰਦਾ ਸੀ ਕਿ ਸਾਡੇ ਵੀ ਹੋਵੇ। ਫਿਰ ਆਖਰਕਾਰ ਪੂਰੇ 12,000 ਖਰਚ ਕੇ ਰੰਗੀਨ ਟੀਵੀ ਲੈ ਆਂਦਾ। ਉਸ ਟਾਈਮ 12,000 ਰੁਪਏ ਬਹੁਤ ਵੱਡੀ ਰਕਮ ਸੀ। ਅੱਜ ਕੱਲ੍ਹ ਭਾਵੇਂ ਆਪਾਂ ਹਰ ਸਾਲ ਕਿਸੇ ਫੋਨ 'ਤੇ ਇੰਨੇ ਖਰਚ ਦਿੰਦੇ ਹਾਂ। ਉਸ ਟੀਵੀ ਨੂੰ ਰੱਖਣ ਲਈ ਕੈਬਨ ਵੀ ਲੈ ਕੇ ਆਂਦਾ ਟਾਇਰਾਂ ਵਾਲਾ। ਉਸ ਟਾਈਮ ਮੇਰੇ ਦਾਦਾ ਜੀ ਨੇ ਬਹੁਤ ਗਾਲ੍ਹਾਂ ਦਿੱਤੀਆਂ, ਕਹਿੰਦੇ ਇਹਨੇ ਕਿਹੜਾ ਦੁੱਧ ਦੇਣਾ, ਇੰਨੇ 'ਚ ਤਾਂ ਮੱਝ ਆ ਜਾਂਦੀ। ਟੀਵੀ ਤਾਂ ਰੰਗੀਨ ਲੈ ਆਂਦਾ, ਪਰ ਪ੍ਰੋਗਰਾਮ ਉਹੀ ਚੱਲਦੇ ਸੀ ਕਿਉਂਕਿ ਅਜੇ ਡਿਸ਼ਾਂ ਨਹੀਂ ਆਈਆਂ ਸੀ। ਬਸ 2 ਸਾਲ ਨਹੀਂ ਪਏ ਕਿ ਡਿਸ਼ਾਂ ਲੱਗ ਗਈਆਂ। ਪਹਿਲਾਂ ਗੁਆਂਢੀਆਂ ਦੇ ਲੱਗੀ, ਫਿਰ ਅਸੀਂ ਆਪਣੇ ਡੈਡੀ ਨੂੰ ਫੋਨ ਕਰ ਦਿੱਤਾ ਕਿ ਫਲਾਣਿਆਂ ਨੇ ਡਿਸ਼ ਲਵਾ ਲਈ ਹੈ। ਮੇਰੇ ਡੈਡੀ ਮੇਰਾ ਕਹਿੰਦਾ, ਕੋਈ ਨਹੀਂ ਪੁੱਤ, ਐਤਕੀ ਵਾਰ ਆਪਾਂ ਵੀ ਲਵਾ ਲਾਂਗੇ। ਡੈਡੀ ਮੇਰੇ ਹੁਣ ਰਿਟਾਇਰ CRPF ਅਫਸਰ ਹਨ। ਉਹ ਜਦੋਂ ਛੁੱਟੀ ਆਏ ਤਾਂ ਡਿਸ਼ ਟੀਵੀ ਲਵਾ ਲਈ। ਫਿਰ ਤਾਂ ਪੁੱਛੋ ਹੀ ਨਾ, ਨਜ਼ਾਰੇ ਹੀ ਆ ਗਏ। ਚੈਨਲਾਂ ਦੀ ਲਾਈਨ ਲੱਗ ਗਈ, ਸਮਝ ਨਾ ਆਵੇ ਕਿਹੜਾ ਦੇਖੀਏ ਤੇ ਕਿਹੜਾ ਨਾ। ਫਿਰ ਹੌਲੀ ਹੌਲੀ ਕੁਝ ਚੈਨਲ ਫੇਵਰੇਟ ਬਣ ਗਏ। ਉਹਨਾਂ ਵਿੱਚੋਂ ਸਟਾਰ ਉਤਸਵ ਸਾਰਿਆਂ ਨੇ ਦੇਖਿਆ ਹੋਣਾ, ਉਹ ਬੱਚਿਆਂ ਦਾ ਫੇਵਰੇਟ ਹੁੰਦਾ ਸੀ। ਕੀ ਕੁਝ ਨਹੀਂ ਦੇਖਿਆ ਉਸ ਚੈਨਲ 'ਤੇ। ਸ਼ਾਕਾ ਲਾਕਾ ਬੂਮ ਬੂਮ, ਸੋਨਪਰੀ, ਹਾਤਿਮ, ਸ਼ਰਾਰਤ, ਵਿਕਰਾਲ ਔਰ ਗੁਬਰਾਲ, ਕੋਈ ਹੈ, ਰਮਾਇਣ, ਮਹਾਭਾਰਤ, ਸਾਈਂ ਬਾਬਾ ਤੇ ਹੋਰ ਪਤਾ ਨਹੀਂ ਕੀ ਕੀ ਕੀ। ਕਿੰਨਾ ਹੋਰਨਾਂ ਚੈਨਲਾਂ 'ਤੇ ਵੀ ਵਧੀਆ ਸੀਰੀਅਲ ਚੱਲਦੇ ਸੀ। ਇੱਕ ਦੁਲਹਨ ਨਾਮ ਦਾ ਸੀਰੀਅਲ ਚੱਲਦਾ ਸੀ, ਜੋ ਮੰਮੀ ਹਰਾਂ ਦਾ ਫੇਵਰੇਟ ਹੁੰਦਾ ਸੀ। ਹਿੰਦੀ ਦੇ ਨਾਲ ਨਾਲ ਪੰਜਾਬੀ ਚੈਨਲ ਵੀ ਵੱਧ ਗਏ ਸਨ। ਹੁਣ ਦਾ ਮੁੱਖ ਮੰਤਰੀ ਉਦੋਂ ਜੁਗਨੂ ਹਾਜ਼ਰ ਹੈ ਲੈ ਕੇ ਆਉਂਦਾ ਹੁੰਦਾ ਸੀ। ਡੀਡੀ ਪੰਜਾਬੀ 'ਤੇ ਵੀ ਪ੍ਰੋਗਰਾਮ ਵੱਧ ਗਏ ਸਨ। ਕੁੱਲ ਮਿਲਾ ਕੇ ਬਹੁਤ ਨਜ਼ਾਰੇ ਲੁੱਟੇ ਉਸ ਟੀਵੀ ਨਾਲ। ਹੁਣ ਟੀਵੀ 'ਤੇ ਚੈਨਲਾਂ ਦੀ ਭਰਮਾਰ ਹੈ, HD channel ਵੀ ਆ ਚੁੱਕੇ ਹਨ। ਇੰਟਰਨੈਟ 'ਤੇ ਕੁਝ ਵੀ ਦੇਖ ਸਕਦੇ ਹਾਂ, ਪਰ ਉਹ ਨਜ਼ਾਰਾ ਨਹੀਂ ਆਉਂਦਾ ਜੋ ਬਚਪਨ ਵਿੱਚ ਕਾਲਾ ਟੀਵੀ ਤੇ ਫਿਰ ਰੰਗੀਨ ਟੀਵੀ ਦੇਖਣ 'ਚ ਆਉਂਦਾ ਹੁੰਦਾ ਸੀ। ਤਾਂ ਦੋਸਤੋ, ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਕਾਲਾ ਟੀਵੀ ਤੇ ਰੰਗੀਨ ਟੀਵੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਏਗੀ। ਜੇਕਰ ਇਹ ਕਹਾਣੀ ਚੰਗੀ ਲੱਗੀ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਕਹਾਣੀ ਪਾ ਚੁੱਕੇ ਹਾਂ, ਜਿਸ ਦਾ ਨਾਮ ਹੈ VCR। ਉਹ ਵੀ ਇਸ ਤਰ੍ਹਾਂ ਪੁਰਾਣੀਆਂ ਯਾਦਾਂ ਨੂੰ ਲੈ ਕੇ ਬਣਾਈ ਗਈ ਹੈ। ਜੇਕਰ ਕਹਾਣੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਰੰਗੀਨ ਟੀਵੀ ਅਤੇ ਕਾਲੇ ਟੀਵੀ ਨਾਲ ਜੁੜੀਆਂ ਆਪਣੀਆਂ ਯਾਦਾਂ ਵੀ ਤੁਸੀਂ ਕਮੈਂਟ ਬਾਕਸ ਵਿੱਚ ਸ਼ੇਅਰ ਕਰ ਸਕਦੇ ਹੋ। ਅਤੇ ਨਾਲ ਹੀ ਜੇਕਰ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਦਬਾ ਕੇ ਆਲ ਤੇ ਕਰ ਦਿਓ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਕਹਾਣੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਆਪਣਾ ਕੀਮਤੀ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।